ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਦੇ ਨਜ਼ਦੀਕ Jalalpur ਦੇ ਵਿੱਚ, ਜਿੱਥੇ ਕਿ ਲੱਖਾਂ ਰੁਪਏ ਦੇ ਚੈੱਕ ਜਿਹੜੇ ਆ, ਜਿਨ੍ਹਾਂ ਦੇ ਘਰ ਟੁੱਟ ਅਹ ਹੜ੍ਹਾਂ ਦੇ ਕਾਰਨ ਜਿਹੜੇ ਟੁੱਟ ਚੁੱਕੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਅੱਜ ਜਿਹੜੇ ਅਠਾਸੀ ਲੱਖ ਦੇ ਕਰੀਬ ਜਿਹੜੇ ਅਹ ਲੱਖ ਦੇ ਕਰੀਬ ਨੇ ਜਿਹੜੇ ਚੈੱਕ ਆ ਤਕਸੀਮ ਕੀਤੇ ਗਏ ਲੋਕਾਂ ਨੂੰ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਵਿਧਾਇਕ ਰਾਜਾ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਸੰਬੰਧ ਵਿੱਚ ਕੀ ਕਹਿਣਾ। ਜੀ ਸਰ, ਅੱਜ ਅਠਾਸੀ ਲੱਖ ਦੇ ਚੈੱਕ ਜਿਹੜੇ ਆ ਲੋਕਾਂ ਨੂੰ ਭੇਟ
ਅੱਜ ਪੰਚਾਇਤਾਂ ਨੂੰ ਅਠਾਸੀ ਲੱਖ ਦੇ ਚੈੱਕ ਜਿਹੜੇ ਇਸ਼ੂ ਕੀਤੇ ਆ, ਉਹਦੇ ਨਾਲ ਪੰਦਰਾਂ ਘਰ ਆ, ਅਠਾਰਾਂ ਲੱਖ ਜਿਹਦੀ ਕਾਸਟ ਆ, ਉਹ ਜਿਨ੍ਹਾਂ ਦੇ ਘਰ ਹੜ੍ਹਾਂ ਦੇ ਵਿੱਚ ਨੁਕਸਾਨ ਪਹੁੰਚਿਆ, ਇੱਕ ਢੱਠ ਗਏ ਸੀਗੇ, ਉਹਨਾਂ ਨੂੰ ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਪਰ ਹਾਊਸ ਜਿਹੜੇ ਆ ਉਹ ਦਿੱਤੇ ਆ। ਤਾਂ ਮੈਂ ਪੰਜਾਬ ਸਰਕਾਰ, ਮਾਨ ਸਰਕਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸੋਚ ਸਦਕਾ ਇਹ ਸਾਰਾ ਕੁਝ ਹੋ ਰਿਹਾ। ਜੋ ਮਾਨ ਸਾਹਿਬ ਨੇ ਕਿਹਾ ਉਹ ਕਰਕੇ ਦਿਖਾ ਰਹੇ, ਅਸੀਂ ਉਹ 'ਤੇ ਖਰੇ ਉਤਰ ਰਹੇ ਹਾਂ। ਜੋ ਕਿਹਾ ਤੁਸੀਂ ਆਪ ਦੇਖੋ ਕਿ ਇੰਨੀ ਜਲਦੀ ਸਰਵੇ ਕਰਕੇ ਇੰਨੀ ਜਲਦੀ ਪੈਸੇ ਅੱਜ ਤੱਕ ਕਿਸੇ ਨੇ ਨਹੀਂ ਦਿੱਤੇ ਹੋਣ। ਤਾਂ ਜਿੰਨੇ ਪੈਸੇ ਦਿੱਤੇ ਗਏ ਆ ਅੱਜ ਤੱਕ ਪੂਰੇ ਹਿੰਦੁਸਤਾਨ 'ਚ ਨਹੀਂ ਕਿਸੇ ਸਟੇਟ 'ਚ ਦਿੱਤੇ ਹੋਣੇ। ਪਹਿਲੀ ਸਟੇਟ ਹੈ ਜਿੱਥੇ ਸਭ ਤੋਂ ਵੱਧ ਜਿਹੜਾ ਆ ਨੁਕਸਾਨ ਦੇ ਭਰਪਾਈ ਕੀਤੀ ਗਈ ਆ। ਤਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਿੰਡਾਂ ਦੀ ਡਿਵੈਲਪਮੈਂਟ ਲਈ ਵੀ ਵੱਡੇ ਫੰਡ ਆ ਰਹੇ ਆ। ਹੁਣ ਵੀ ਤੁਸੀਂ ਦੇਖਦੇ ਖੇਡ ਗਰਾਊਂਡਾਂ ਬਣ ਰਹੀਆਂ ਨੇ, ਹੈਲਥ ਸੈਂਟਰ ਬਣ ਰਹੇ ਆ, ਰੋਡਾਂ ਬਣ ਰਹੀਆਂ ਆ। ਔਰ ਜਿਹੜੀਆਂ ਵੀ ਰੋਡਾਂ ਬਣ ਰਹੀਆਂ, ਇਹਨਾਂ ਦੀ ਸਿਰਫ ਦੋ ਤਿੰਨ ਰੋਡਾਂ ਮੇਰੇ ਹਲਕੇ ਦੇ ਵਿੱਚ ਜਿਨ੍ਹਾਂ ਦੀ ਤਿੰਨ ਸਾਲ ਦੀ ਗਾਰੰਟੀ, ਬਾਕੀ ਸਾਰੀ ਪੰਜ ਸਾਲ ਦੀ ਗਾਰੰਟੀ ਵਾਲੀਆਂ ਰੋਡਾਂ ਬਣ ਰਹੀਆਂ। ਆਉਣ ਵਾਲੇ ਸਮੇਂ 'ਚ ਸਾਨੂੰ ਕਹਿਣ ਦੀ ਲੋੜ ਨਹੀਂ, ਆਪ ਲੋਕਾਂ ਨੂੰ ਦੱਸਣਗੇ।
ਤੇ ਜਿਹੜਾ ਅਹ, ਪੀ- ਪੰਜਾਬ ਯੂਨੀਵਰਸਿਟੀ ਬੱਚਿਆਂ ਨਾਲ ਜਿਹੜਾ ਧੱਕਾ ਕਰਦੀ ਪਈ ਆ, ਉਸ ਸੰਬੰਧ ਕੀ ਕਹਿਣਾ?
ਉਸ ਹਕੂਮਤ ਨੂੰ ਮਾੜਾ ਜਿਹਾ ਸਾਡਾ ਪੰਜਾਬੀਆਂ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ। ਪਿਆਰ ਨਾਲ ਤਾਂ ਕਿਸੇ ਨੂੰ ਤੁਸੀਂ ਵੱਢ ਸਕਦੇ ਹੋ, ਜੇ ਕੋਈ ਆਕੜ ਨਾਲ ਇੱਕ ਇੰਚ ਤੇ ਪੈਰ ਨਹੀਂ ਰੱਖਣ ਦੇਵਾਂਗੇ। ਪੰਜਾਬ ਦੀ ਯੂਨੀਵਰਸਿਟੀ ਹੈ ਸੀ ਤਾਂ ਰਹੇਗੀ। ਪੰਜਾਬ ਦੀ ਯੂਨੀਵਰਸਿਟੀ ਪੰਜਾਬ 'ਚ ਹੀ ਰਹੇਗੀ, ਕਿਤੇ ਨਹੀਂ ਜਾਣਾ।
ਜੀ ਸਰ।
ਬਹੁਤ ਬਹੁਤ ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿਕਾਸ ਵਾਸਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਤੇ ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨ ਹੋਏ ਨੇ ਉਹਨਾਂ ਦੀ ਬਾਬਤ ਸਾਡੇ ਬੇਟ ਏਰੀਆ ਨੂੰ ਸਰਦਾਰ ਜਸਵੀਰ ਸਿੰਘ ਜੀ ਰਾਜਾ ਐਮਐਲਏ ਹਲਕਾ ਟਾਂਡਾ, ਜਿਹੜੇ ਕਿ ਸਾਡੇ ਬੇਟ ਏਰੀਆ ਦੇ ਵਿੱਚ ਅੱਜ Jalalpur ਪਹੁੰਚੇ ਹਨ, ਜਿਨ੍ਹਾਂ ਨੇ ਕਰੀਬ ਪੱਚੀ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਹਨ, ਜਿਨ੍ਹਾਂ ਦੇ ਵਿੱਚ ਘਰਾਂ ਦਾ ਅਠਾਰਾਂ ਲੱਖ ਰੁਪਇਆ ਪੰਦਰਾਂ ਘਰਾਂ ਦਾ ਦਿੱਤਾ ਗਿਆ ਹੈ, ਅਠਾਸੀ ਲੱਖ ਰੁਪਇਆ ਸਰਪੰਚਾਂ ਨੂੰ ਪੰਚਾਇਤਾਂ ਦਾ ਗਲੀਆਂ ਨਾਲੀਆਂ ਦਾ ਸਫਾਈ ਵਾਸਤੇ ਦਿੱਤਾ ਗਿਆ। ਮੈਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਦਾ, ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਦਾ ਤੇ ਨਾਲ ਹੀ ਐਮਐਲਏ ਸਾਹਿਬ ਸਰਦਾਰ ਜਸਵੀਰ ਸਿੰਘ ਰਾਜਾ ਜੀ ਦਾ, ਜਿਨ੍ਹਾਂ ਨੇ ਸਾਡੇ ਨਗਰ ਚ ਆਣ ਕੇ ਸਾਡੇ ਇਲਾਕੇ ਨੂੰ ਇਕੱਤਰ ਕਰਕੇ ਸਾਰੀਆਂ ਗ੍ਰਾਂਟਾਂ ਵੰਡੀਆਂ ਨੇ। ਬਹੁਤ ਬਹੁਤ ਧੰਨਵਾਦ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਘਰ ਟੁੱਟ ਚੁੱਕੇ ਨੇ, ਉਹਨਾਂ ਨੂੰ ਜਿਹੜੀ ਅੱਜ ਜਿਹੜੇ ਅਠਾਸੀ ਲੱਖ ਦੇ ਕਰੀਬ ਪੱਚੀ ਪਿੰਡਾਂ ਨੂੰ ਅਠਾਸੀ ਲੱਖ ਦੇ ਜਿਹੜੇ ਚੈੱਕ ਵੰਡੇ ਗਏ ਆ। ਤੇ ਨਾਲ ਹੀ ਸਾਡੇ ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਬਿੱਟੂ ਜੀ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਲਗਾਤਾਰ ਜਿੱਥੇ ਵੀ ਲੋੜ ਪੈਂਦੀ ਆ ਉਹ ਪੰਜਾਬ ਸਰਕਾਰ ਇਸ ਪਿੰਡ ਨਾਲ ਖੜੀ ਹੈ। ਤੇ ਇਸ ਪਿੰਡ ਦੇ ਵਿੱਚ ਅੱਗੇ ਵੀ ਗਰਾਊਂਡਾਂ ਦੇ ਉਦਘਾਟਨ ਹੋਏ ਨੇ, ਹੈਲਥ ਸੈਂਟਰਾਂ ਦੇ ਉਦਘਾਟਨ ਹੋਏ ਨੇ, ਤੇ ਨਾਲ ਹੀ ਅੱਜ ਜਿਹੜੇ ਆ ਪੱਚੀ ਪਿੰਡਾਂ ਨੂੰ ਇਸ ਪਿੰਡ ਦੇ ਨਾਲ ਜਿਹੜੇ ਜੁੜੇ ਨੇ ਅਠਾਸੀ ਲੱਖ ਦੇ ਜਿਹੜੇ ਚੈੱਕ ਨੇ ਭੇਟ ਕੀਤੇ ਨੇ। ਆਪਣੇ ਸਰਪੰਚ ਸਾਹਿਬ ਨੇ ਉਹਨਾਂ ਨੇ ਆਏ ਹੋਏ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ, ਵਿਧਾਇਕ ਰਾਜਾ ਦਾ ਧੰਨਵਾਦ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ। ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਟਾਂਡਾ ਉੜਮੁੜ ਦੇ ਨਜ਼ਦੀਕ Jalalpur ਦੇ ਵਿੱਚ, ਜਿੱਥੇ ਕਿ ਲੱਖਾਂ ਰੁਪਏ ਦੇ ਚੈੱਕ ਜਿਹੜੇ ਆ ਜਿਨ੍ਹਾਂ ਦੇ ਘਰ ਟੁੱਟ ਹੜ੍ਹਾਂ ਦੇ ਕਾਰਨ ਜਿਹੜੇ ਟੁੱਟ ਚੁੱਕੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਅੱਜ ਜਿਹੜੇ ਅਠਾਸੀ ਲੱਖ ਦੇ ਕਰੀਬ ਜਿਹੜੇ ਲੱਖ ਦੇ ਕਰੀਬ ਨੇ ਜਿਹੜੇ ਚੈੱਕ ਆ ਤਕਸੀਮ ਕੀਤੇ ਗਏ ਲੋਕਾਂ ਨੂੰ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਵਿਧਾਇਕ ਰਾਜਾ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਸੰਬੰਧ ਵਿੱਚ ਕੀ ਕਹਿਣਾ। ਜੀ ਸਰ, ਅੱਜ ਅਠਾਸੀ ਲੱਖ ਦੇ ਚੈੱਕ ਜਿਹੜੇ ਆ ਲੋਕਾਂ ਨੂੰ ਭੇਟ ਕੀਤੇ।
ਅੱਜ ਪੰਚਾਇਤਾਂ ਨੂੰ ਅਠਾਸੀ ਲੱਖ ਦੇ ਚੈੱਕ ਜਿਹੜੇ ਇਸ਼ੂ ਕੀਤੇ ਆ, ਉਹਦੇ ਨਾਲ ਪੰਦਰਾਂ ਘਰ ਆ, ਅਠਾਰਾਂ ਲੱਖ ਜਿਹਦੀ ਕਾਸਟ ਆ, ਉਹ ਜਿਨ੍ਹਾਂ ਦੇ ਘਰ ਹੜ੍ਹਾਂ ਦੇ ਵਿੱਚ ਨੁਕਸਾਨ ਪਹੁੰਚਿਆ, ਇੱਕ ਢੱਠ ਗਏ ਸੀਗੇ, ਉਹਨਾਂ ਨੂੰ ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਪਰ ਹਾਊਸ ਜਿਹੜੇ ਆ ਉਹ ਦਿੱਤੇ ਆ। ਤਾਂ ਮੈਂ ਪੰਜਾਬ ਸਰਕਾਰ, ਮਾਨ ਸਰਕਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸੋਚ ਸਦਕਾ ਇਹ ਸਾਰਾ ਕੁਝ ਹੋ ਰਿਹਾ। ਜੋ ਮਾਨ ਸਾਹਿਬ ਨੇ ਕਿਹਾ ਉਹ ਕਰਕੇ ਦਿਖਾ ਰਹੇ, ਅਸੀਂ ਉਹ 'ਤੇ ਖਰੇ ਉਤਰ ਰਹੇ ਹਾਂ। ਜੋ ਕਿਹਾ, ਤੁਸੀਂ ਆਪ ਦੇਖੋ ਕਿ ਇੰਨੀ ਜਲਦੀ ਸਰਵੇ ਕਰਕੇ ਇੰਨੀ ਜਲਦੀ ਪੈਸੇ ਅੱਜ ਤੱਕ ਕਿਸੇ ਨੇ ਨਹੀਂ ਦਿੱਤੇ ਹੋਣ। ਤੇ ਜਿੰਨੇ ਪੈਸੇ ਦਿੱਤੇ ਗਏ ਆ ਅੱਜ ਤੱਕ ਪੂਰੇ ਹਿੰਦੁਸਤਾਨ 'ਚ ਨਹੀਂ ਕਿਸੇ ਸਟੇਟ 'ਚ ਦਿੱਤੇ ਹੋਣੇ। ਪਹਿਲੀ ਸਟੇਟ ਹੈ ਜਿੱਥੇ ਸਭ ਤੋਂ ਵੱਧ ਜਿਹੜਾ ਆ ਨੁਕਸਾਨ ਦੇ ਭਰਪਾਈ ਕੀਤੀ ਗਈ ਹੈ। ਤਾਂ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਿੰਡਾਂ ਦੀ ਡਿਵੈਲਪਮੈਂਟ ਲਈ ਵੀ ਵੱਡੇ ਫੰਡ ਆ ਰਹੇ ਆ। ਹੁਣ ਵੀ ਤੁਸੀਂ ਦੇਖਦੇ ਖੇਡ ਗਰਾਊਂਡਾਂ ਬਣ ਰਹੀਆਂ ਨੇ, ਹੈਲਥ ਸੈਂਟਰ ਬਣ ਰਹੇ ਆ, ਰੋਡਾਂ ਬਣ ਰਹੀਆਂ ਆ। ਔਰ ਜਿਹੜੀਆਂ ਵੀ ਰੋਡਾਂ ਬਣ ਰਹੀਆਂ, ਇਹਨਾਂ ਦੀ ਸਿਰਫ ਦੋ ਤਿੰਨ ਰੋਡਾਂ ਮੇਰੇ ਹਲਕੇ ਦੇ ਵਿੱਚ ਜਿਨ੍ਹਾਂ ਦੀ ਤਿੰਨ ਸਾਲ ਦੀ ਗਾਰੰਟੀ, ਬਾਕੀ ਸਾਰੀ ਪੰਜ ਸਾਲ ਦੀ ਗਾਰੰਟੀ ਵਾਲੀਆਂ ਰੋਡਾਂ ਬਣ ਰਹੀਆਂ। ਆਉਣ ਵਾਲੇ ਸਮੇਂ 'ਚ ਸਾਨੂੰ ਕਹਿਣ ਦੀ ਲੋੜ ਨਹੀਂ, ਆਪ ਲੋਕਾਂ ਨੂੰ ਦੱਸਣਗੇ।
ਤੇ ਜਿੱਦਾਂ ਵੀ ਪੰਜਾਬ ਯੂਨੀਵਰਸਿਟੀ ਬੱਚਿਆਂ ਨਾਲ ਜਿਹੜਾ ਧੱਕਾ ਕਰਦੀ ਪਈ ਆ, ਉਸ ਸੰਬੰਧੀ ਕੀ ਕਹਿਣਾ?
ਉਸ ਹਕੂਮਤ ਨੂੰ ਮਾੜਾ ਜਿਹਾ ਸਾਡਾ ਪੰਜਾਬੀਆਂ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ। ਪਿਆਰ ਨਾਲ ਤਾਂ ਕਿਸੇ ਨੂੰ ਤੁਸੀਂ ਵੱਢ ਸਕਦੇ ਹੋ, ਜੇ ਕੋਈ ਆਕੜ ਨਾਲ ਇੱਕ ਇੰਚ ਤੇ ਪੈਰ ਨਹੀਂ ਰੱਖਣ ਦੇਵਾਂਗੇ। ਪੰਜਾਬ ਦੀ ਯੂਨੀਵਰਸਿਟੀ ਹੈ ਸੀ ਤਾਂ ਰਹੇਗੀ। ਪੰਜਾਬ ਦੀ ਯੂਨੀਵਰਸਿਟੀ ਪੰਜਾਬ 'ਚ ਹੀ ਰਹੇਗੀ, ਕਿਤੇ ਨਹੀਂ ਜਾਣਾ।
ਜੀ ਸਰ।
ਬਹੁਤ ਬਹੁਤ ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿਕਾਸ ਵਾਸਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਤੇ ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨ ਹੋਏ ਨੇ, ਉਹਨਾਂ ਦੀ ਬਾਬਤ ਸਾਡੇ ਬੇਟ ਏਰੀਆ ਨੂੰ ਸਰਦਾਰ ਜਸਵੀਰ ਸਿੰਘ ਜੀ ਰਾਜਾ, ਐਮਐਲਏ ਹਲਕਾ ਟਾਂਡਾ, ਜਿਹੜੇ ਕਿ ਸਾਡੇ ਬੇਟ ਏਰੀਆ ਦੇ ਵਿੱਚ ਅੱਜ Jalalpur ਪਹੁੰਚੇ ਹਨ, ਜਿਨ੍ਹਾਂ ਨੇ ਕਰੀਬ ਪੱਚੀ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਹਨ, ਜਿਨ੍ਹਾਂ ਦੇ ਵਿੱਚ ਘਰਾਂ ਦਾ ਅਠਾਰਾਂ ਲੱਖ ਰੁਪਇਆ ਪੰਦਰਾਂ ਘਰਾਂ ਦਾ ਦਿੱਤਾ ਗਿਆ ਹੈ, ਅਠਾਸੀ ਲੱਖ ਰੁਪਇਆ ਸਰਪੰਚਾਂ ਨੂੰ ਪੰਚਾਇਤਾਂ ਦਾ ਗਲੀਆਂ ਨਾਲੀਆਂ ਦਾ ਸਫਾਈ ਵਾਸਤੇ ਦਿੱਤਾ ਗਿਆ। ਮੈਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਦਾ, ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਦਾ ਤੇ ਨਾਲ ਹੀ ਐਮਐਲਏ ਸਾਹਿਬ ਸਰਦਾਰ ਜਸਵੀਰ ਸਿੰਘ ਰਾਜਾ ਜੀ ਦਾ, ਜਿਨ੍ਹਾਂ ਨੇ ਸਾਡੇ ਨਗਰ ਚ ਆਣ ਕੇ ਸਾਡੇ ਇਲਾਕੇ ਨੂੰ ਇਕੱਤਰ ਕਰਕੇ ਸਾਰੀਆਂ ਗ੍ਰਾਂਟਾਂ ਵੰਡੀਆਂ ਨੇ। ਬਹੁਤ ਬਹੁਤ ਧੰਨਵਾਦ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਘਰ ਟੁੱਟ ਚੁੱਕੇ ਨੇ, ਉਹਨਾਂ ਨੂੰ ਜਿਹੜੀ ਅੱਜ ਜਿਹੜੇ ਅਠਾਸੀ ਲੱਖ ਦੇ ਕਰੀਬ ਪੱਚੀ ਪਿੰਡਾਂ ਨੂੰ ਅਠਾਸੀ ਲੱਖ ਦੇ ਜਿਹੜੇ ਚੈੱਕ ਵੰਡੇ ਗਏ ਆ। ਤੇ ਨਾਲ ਹੀ ਸਾਡੇ ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਬਿੱਟੂ ਜੀ, ਉਹਨਾਂ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਲਗਾਤਾਰ ਜਿੱਥੇ ਵੀ ਲੋੜ ਪੈਂਦੀ ਆ ਉਹ ਪੰਜਾਬ ਸਰਕਾਰ ਇਸ ਪਿੰਡ ਨਾਲ ਖੜੀ ਹੈ। ਤੇ ਇਸ ਪਿੰਡ ਦੇ ਵਿੱਚ ਅੱਗੇ ਵੀ ਗਰਾਊਂਡਾਂ ਦੇ ਉਦਘਾਟਨ ਹੋਏ ਨੇ, ਹੈਲਥ ਸੈਂਟਰਾਂ ਦੇ ਉਦਘਾਟਨ ਹੋਏ ਨੇ ਤੇ ਨਾਲ ਹੀ ਅੱਜ ਜਿਹੜੇ ਆ ਪੱਚੀ ਪਿੰਡਾਂ ਨੂੰ ਇਸ ਪਿੰਡ ਦੇ ਨਾਲ ਜਿਹੜੇ ਜੁੜੇ ਨੇ ਅਠਾਸੀ ਲੱਖ ਦੇ ਜਿਹੜੇ ਚੈੱਕ ਨੇ ਭੇਟ ਕੀਤੇ ਨੇ। ਆਪਣੇ ਸਰਪੰਚ ਸਾਹਿਬ ਨੇ, ਉਹਨਾਂ ਨੇ ਆਏ ਹੋਏ ਪਵਨ ਤੇ ਸੱਜਣਾ ਦਾ ਧੰਨਵਾਦ ਕੀਤਾ, ਵਿਧਾਇਕ ਰਾਜਾ ਦਾ ਧੰਨਵਾਦ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਉੜਮੁੜ।